ਜੇ ਮੇਲਿਆਂ ਤੇ ਆ ਕੇ ਕੋਈ ਗੱਲ ਚੰਗੀ ਨਾ ਸੁਣ ਕੇ ਜਾਈਏ ਤਾਂ ਕੋਈ ਫਾਇਦਾ ਨਹੀਂ, ਤੇ ਜਾਂ ਕਲਾਕਾਰ ਚੰਗੀ ਗੱਲ ਨਾ ਸੁਣਾਵੇ ਤਾਂ ਵੀ ਫਾਇਦਾ ਨਹੀਂ। ਮੈਂ ਪੇਸ਼ ਕਰਨ ਲੱਗਾ, ਸੌ ਸਾਲ ਪਹਿਲਾਂ ਸਿਆਣੇ ਕਹਿੰਦੇ ਦੇਖਿਆ ਨਹੀਂ ਸੁਣਿਆ ਬਈ ਜਦੋਂ ਕਿਸੇ ਦੇ ਘਰੇ ਲੜਕੀ ਹੋ ਜਾਂਦੀ ਸੀ, ਉਹਦੇ ਜੰਮਦੀ ਦੇ ਗਲ ਗੂਠਾ ਦੇ ਦਿੰਦੇ ਸੀ, ਮਾਰ ਦਿੰਦੇ ਸੀ ਵੀ ਸਾਡੇ ਕੁੜੀ ਕਿਉਂ ਹੋ ਗਈ। ਅੱਜ ਕੱਲ ਇਹੋ ਜਿਹਾ ਰਿਵਾਜ ਚੱਲਿਆ, ਡਾਕਟਰਾਂ ਨੇ ਇਹੋ ਜਿਹੀਆਂ ਮਸ਼ੀਨਾਂ ਲਿਆਂਦੀਆਂ, ਗੂਠਾ ਦੇਣ ਦੀ ਲੋੜ ਨਹੀਂ ਪੈਂਦੀ। ਸਮਝ ਲਿਓ, ਸਮਝਦੇ ਹੋ? ਠੀਕ ਹੈ, ਜੇ ਨਹੀਂ ਸਮਝਦੇ ਤੁਹਾਡੀ ਮਰਜ਼ੀ ਹੈ। ਜੇ ਕਿਸੇ ਲੜਕੀ ਦਾ ਵਿਆਹ ਹੋ ਜਾਏ, ਉਹਦੇ ਵਿਆਹ ਨੂੰ ਪੰਜ ਸੱਤ ਸਾਲ ਹੋ ਜਾਣ, ਉਹਦੇ ਔਲਾਦ ਨਾ ਹੁੰਦੀ ਹੋਵੇ, ਉਹ ਲੜਕੀ ਦੀ ਸੱਸ ਉਹਨੂੰ ਤਾਨੇ ਮਿਹਣੇ ਮਾਰਨ ਲੱਗ ਪੈਂਦੀ ਹੈ, ਇਹ ਤਾਂ ਨਪੁੱਤਿਆਂ ਦੀ ਆ ਗਈ, ਇਹ ਤਾਂ ਨਖੱਤਿਆਂ ਦੀ ਆ ਗਈ, ਇਹ ਤਾਂ ਬਾਂਝ ਹੈ, ਆਪਣੇ ਤਾਂ ਬੂਟਾ ਹੀ ਹਰਾ ਨਹੀਂ ਹੋਣਾ। ਪਰ ਉਹ ਸੱਸ ਨੂੰ ਇਹ ਨਹੀਂ ਪਤਾ ਬਈ ਪਹਿਲਾਂ ਮੈਂ ਵੀ ਕਿਸੇ ਦੀ ਕੁੜੀ ਸੀ, ਪਹਿਲਾਂ ਮੈਂ ਵੀ ਕਿਸੇ ਦੀ ਕੁੜੀ ਸੀ, ਉਸ ਤੋਂ ਬਾਅਦ ਕਿਸੇ ਦੀ ਨੂੰਹ ਬਣੀ, ਉਸ ਤੋਂ ਬਾਅਦ ਕਿਸੇ ਦੀ ਮਾਂ ਬਣੀ, ਉਸ ਤੋਂ ਬਾਅਦ ਜਾ ਕੇ ਕਿਸੇ ਦੀ ਸੱਸ ਬਣੀ। ਪਰ ਸੱਸ ਨੂੰ ਇਹ ਨਹੀਂ ਪਤਾ ਵੀ ਮੈਂ ਵੀ ਕਿਸੇ ਦੀ ਕੁੜੀ ਸੀ। ਪਰ ਇਹੋ ਜਿਹੀਆਂ ਸੱਸਾਂ ਨੂੰ ਕੋਈ ਸ਼ਿਮਲਿਓਂ ਖੁੰਡੀ ਨਹੀਂ ਲਿਆ ਕੇ ਦਿੰਦਾ ਵੀ ਆਹ ਖੁੰਡੀ ਲੈ ਲੈ ਬੇਬੇ, ਤੈਨੂੰ ਐ ਖੁੰਡੀ ਨਾਲ ਤੁਰਨਾ ਪਊ, ਪਹਾੜੀ ਅੱਕ ਦੀ ਵੱਢ ਕੇ ਫੜਾ ਦੇ, ਲੈ ਬੋਬੋ ਤੁਰੀ ਫਿਰ। ਤੋ ਪੇਸ਼ ਕਰਨ ਲੱਗਾ, ਹੋਇਆ ਕੀ ਜੇ ਧੀ ਜੰਮ ਪਈ। ਜੇ ਕਿਤੇ ਵੀਹ ਸਾਲ ਬਾਅਦ ਉਸ ਲੜਕੀ ਦੇ ਕੋਈ ਔਲਾਦ ਹੋ ਜਾਂਦੀ ਹੈ, ਮਹਾਰਾਜ ਨੂੰ ਮੰਨ ਕੇ, ਸੱਚੇ ਪਾਤਸ਼ਾਹ ਨੂੰ ਮੰਨ ਕੇ, ਉਹ ਸੱਸ ਦੇ ਤੇਵਰ ਉਵੇਂ ਹੀ ਰਹਿੰਦੇ ਆ, ਮੂੰਹ 'ਚ ਦੰਦ ਨਹੀਂ ਹੁੰਦੇ, ਅੱਖਾਂ ਤੋਂ ਦੀਂਦਾ ਨਹੀਂ, ਗੋਡਿਆਂ ਤੋਂ ਤੁਰਿਆ ਨਹੀਂ ਜਾਂਦਾ। ਜਾ ਕੇ ਕੋਈ ਛੋਟਾ ਜਿਹਾ ਬੱਚਾ ਕਹਿੰਦਾ ਬੋਬੋ, ਕਹਿੰਦੀ ਹਾਂ ਵੇ ਕਿੱਥੋਂ ਆਇਆ? ਕਹਿੰਦਾ ਆਪਣੇ ਤਾਏ ਦੇ ਕੁੜੀ ਹੋ ਗਈ। ਕਹਿੰਦੀ ਜਾ ਵੇ ਨਪੁੱਤਿਆਂ ਦਾ, ਮੈਂ ਤਾਂ ਪਹਿਲਾਂ ਹੀ ਕਿਹਾ ਸੀ ਆਪਣੇ ਬੂਟਾ ਹਰਾ ਨਹੀਂ ਹੋਣਾ, ਜੇ ਜਵਾਕ ਜੰਮਿਆ ਤਾਂ ਕੁੜੀ ਜੰਮ ਕੇ ਰੱਖਤੀ। ਲੋ ਪੇਸ਼ ਕਰਨ ਲੱਗਾ, ਹੋਇਆ ਕੀ ਜੇ ਧੀ ਜੰਮ ਪਈ, ਹੋਇਆ ਕੀ ਜੇ ਧੀ ਜੰਮ ਪਈ। ਇੱਕ ਮੈਂ ਬੇਨਤੀ ਕਰੂੰਗਾ, ਮੇਰੇ ਗੀਤ ਮੈਨੂੰ ਪਤਾ ਹੈ ਬਈ ਪੰਜਾਹ ਪਰਸੈਂਟ ਬੰਦੇ ਚੰਗੀ ਤਰ੍ਹਾਂ ਸੁਣਦੇ ਹੋਣਗੇ, ਬਾਕੀ ਤਾਂ ਉਹ ਸੁਣਦੇ ਮਸ਼ੂਕ ਟਰੱਕ ਥੱਲੇ ਆ ਗਈ, ਆਸ਼ਕਾਂ ਨੇ ਪਤਾ ਨਹੀਂ ਕੀ ਕਰ ਲਿਆ, ਤੂੰ ਮੰਗੀ ਗਈ ਮੋਹਾਲੀ, ਮੋਹਾਲੀ ਕਿਹੜਾ ਕੈਨੇਡਾ ਵੀ ਪਾਸਪੋਰਟ ਬਣਾ ਕੇ ਜਾਣਾ ਪਊਗਾ, ਜਾਇਆ ਜਾ ਕੇ ਜੁੱਤੀਆਂ ਖਾਇਆ ਅਗਲੇ ਦੇ ਘਰੋਂ। ਹਾਤਾ ਮਸ਼ੂਕ ਦਾ ਤੇਰੇ ਜਹਾਜ਼ ਨੂੰ ਅੱਗ ਲੱਗ ਜੇ ਵੀ ਕੰਜਰਾ, ਤੇਰੇ ਖਾਤਰ ਤਾਂ ਇੱਕ ਬੰਦਾ ਬੈਠਾ ਉਹਦੇ 'ਚ, ਵੀ ਬਾਕੀ ਸਾਢੇ ਤਿੰਨ ਸੌ ਬੰਦਾ ਜ਼ਰੂਰ ਮਾਰਨਾ ਤੂੰ ਜਹਾਜ਼ ਨੂੰ ਅੱਗ ਲਾ ਕੇ। ਤੋ ਪੇਸ਼ ਕਰਨ ਲੱਗਾ, ਲੋ ਠਹਿਰ ਦੇਣਾ। ਹੋਇਆ ਕੀ ਜੇ ਧੀ ਜੰਮ ਪਈ, ਪਰ ਕੁੱਖ ਤਾਂ ਸੁਲੱਖਣੀ ਹੋਈ। ਧੀ ਵੀ ਤਾਂ ਦਾਤ ਰੱਬ ਦੀ, ਹੋ ਧੀ ਵੀ ਤਾਂ ਦਾਤ ਰੱਬ ਦੀ, ਭੈੜੀ ਦੁਨੀਆ ਜਾਂਦੀ ਐ ਰੋਈ। ਹੋਇਆ ਕੀ ਜੇ ਧੀ ਜੰਮ ਪਈ। ਬਾਬਾ ਜੀ, ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਮੁੱਲਾਂਪੁਰੀ ਸਾਹਿਬ, ਮੈਂ ਤੁਹਾਡੇ ਤੋਂ ਇਨਾਮ ਤਾਂ ਲੈਣਾ ਨਹੀਂ ਸੀ, ਤੁਹਾਨੂੰ ਦੇਣਾ ਹੀ ਸੀਗਾ, ਪਰ ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਬਹੁਤ ਮਿਹਰਬਾਨੀ, thank you. ਧੀਆਂ ਪੁੱਤਾਂ ਤੋਂ ਪਿਆਰ ਵਾਲ ਲੈਂਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ, ਸੁੱਖ ਮਾਪਿਆਂ ਦੀ ਮੰਗਦੀਆਂ ਰਹਿੰਦੀਆਂ। ਵੀਰੇ ਹੱਥੀਂ ਬੰਨ ਰੱਖੜੀ, ਹੋ ਵੀਰੇ ਹੱਥੀਂ ਬੰਨ ਰੱਖੜੀ, ਲੰਮੀ ਉਮਰਾਂ ਦੀ ਕਰੇ ਅਰਜ਼ੋਈ। ਹੋਇਆ ਕੀ ਜੇ ਧੀ ਜੰਮ ਪਈ। ਧੀਆਂ ਨਿੰਦੀਆਂ ਏ ਤਾਈਓ ਏ ਸਮਾਜ ਨੇ, ਪੈਰੀਂ ਵੱਟੇ ਪਾਏ ਦਾਜ ਦੇ ਰਿਵਾਜ ਨੇ। ਜੇ ਦਾਜ ਦੀ ਲਾਹਨਤ ਨਾ ਹੁੰਦੀ ਆਪਣੇ ਹਿੰਦੁਸਤਾਨ 'ਚ, ਕਦੇ ਕੋਈ ਆਪਣੀ ਲੜਕੀ ਨੂੰ ਇਹ ਨਾ ਕਹਿੰਦਾ ਵੀ ਮੇਰੇ ਘਰੇ ਕਿਉਂ ਜੰਮ ਪਈ। ਇੱਕ ਮੈਂ ਗੱਲ ਜ਼ਰੂਰ ਕਹਿਣੀ ਆ, ਸੁਣਿਆ ਦੇਖਿਆ ਨਹੀਂ ਮੈਂ ਜਿਹੜੀ ਗੱਲ ਪਹਿਲਾਂ ਕਹੀ ਸੀ, ਪਰ ਅੱਜ ਕੱਲ੍ਹ ਰਿਵਾਜ ਹੈ ਵੀ ਅੱਜ ਕੱਲ੍ਹ ਵਿਆਹ ਨਹੀਂ ਹੁੰਦੇ, ਵਿਆਹ ਨਹੀਂ ਹੁੰਦੇ, ਸੌਦੇ ਹੁੰਦੇ ਆ, ਸੌਦੇ। ਕੁੜੀ ਨੂੰ ਦੇਖਣ ਜਾਂਦੇ, ਟਰੱਕ ਬੰਦੇ ਬੁੜੀਆਂ ਦਾ ਭਰ ਕੇ ਲੈ ਜਾਂਦੇ ਆ। ਇੱਕ ਪਿੰਡ 'ਚ ਲਾਜ਼ਮੀ ਚੁਗਲਖੋਰ ਜਿਹੀ ਬੁੜੀ ਹੁੰਦੀ ਆ, ਉਹਨੇ ਮਰਨੇ ਤੇ ਜਾਣਾ ਹੋਵੇ ਤਾਂ ਵੀ ਨਾਲ, ਰੋਗ ਕਰਨ ਵਾਲੀ ਹੋਵੇ ਤਾਂ ਵੀ ਨਾਲ, ਨਾਨਕ ਛੱਕ ਜਾਣਾ ਹੋਵੇ ਤਾਂ ਵੀ ਨਾਲ, ਮੇਲ 'ਚ ਜਾਣਾ ਹੋਵੇ ਤਾਂ ਵੀ ਨਾਲ, ਨਾਨਕ ਛੱਕ ਭਰਨੀ ਹੋਵੇ ਤਾਂ ਵੀ ਨਾਲ। ਪਰ ਜਦੋਂ ਉੱਥੇ ਘਰੇ ਜਾ ਵੜਦੇ ਲੜਕੀ ਵਾਲਿਆਂ ਦੇ, ਉਹ ਇੱਥੇ ਕਿਤੇ ਹੱਥ ਰੱਖ ਕੇ ਉਹੀ ਕਹਿ ਦਿੰਦੀ ਹੈ, ਦੇਖ ਲਓ ਤੁਹਾਡੀ ਮਰਜ਼ੀ ਹੈ, ਕੁੜੀ ਦਾ ਰੰਗ ਵੀ ਕਾਲਾ ਹੈ, ਕੱਦ ਵੀ ਮਧਰਾ, ਦੇਖ ਲਓ ਤੁਹਾਡੀ ਮਰਜ਼ੀ ਆ।
ਛੱਡ ਕੇ ਤੁਰ ਜਾਂਦੇ ਆ। ਕੁੜੀ ਵਾਲਿਆਂ ਦੀ ਬਦਨਾਮੀ ਹੋ ਜਾਂਦੀ, ਕੁੜੀ ਦੀ ਬਦਨਾਮੀ ਹੋ ਜਾਂਦੀ ਹੈ। ਜੇ ਕੁੜੀ ਪਸੰਦ ਆ ਜੇ ਫਿਰ ਸੌਦਾ ਸ਼ੁਰੂ ਹੁੰਦਾ। ਸੌਦਾ ਵਿਚੋਲਾ ਪੋਲੇ ਜੇ ਮੂੰਹ ਨਾਲ ਕਹਿੰਦਾ, ਕਰਤਾਰ ਸਿਆਂ ਊਂ ਤਾਂ ਤੁਹਾਡੀ ਮਰਜ਼ੀ ਆ, ਕੁੜੀ ਵਾਲੇ ਨੀਵੇਂ ਹੁੰਦੇ ਆ। ਮੈਂ ਕਹਿੰਦਾ ਕੁੜੀ ਵਾਲੇ ਕਦੇ ਨੀਵੇਂ ਨਹੀਂ ਹੁੰਦੇ। ਮੈਂ ਕਹਿੰਦਾ ਮੈਨੂੰ ਨਹੀਂ ਪਤਾ ਬਾਕੀਆਂ ਦਾ। ਜਿਹੜਾ ਦੇਣ ਵਾਲਾ ਹੁੰਦਾ ਉਹ ਦਾਤਾ ਹੁੰਦਾ, ਜਿਹੜਾ ਮੰਗਣ ਵਾਲਾ ਹੁੰਦਾ ਉਹ ਮੰਗਤਾ ਹੁੰਦਾ। ਕੁੜੀ ਵਾਲੇ ਕਿਵੇਂ ਨੀਵੇਂ ਹੋ ਜਾਣਗੇ? ਜਿਨ੍ਹਾਂ ਨੇ ਆਪਣੇ ਜਿਗਰ ਦਾ ਟੋਟਾ ਦੇਣਾ, ਨਾਲ ਆਪਦੀ ਜਿਹੜੀ ਜਾਇਦਾਦ ਪੰਜ ਸੱਤ ਕਿੱਲੇ ਉਹ ਵੇਚ ਕੇ ਉਹਨਾਂ ਨੂੰ ਘਰੇ ਭੇਜਣੇ ਆ। ਫਿਰ ਕੁੜੀ ਵਾਲੇ ਵੱਡੇ ਹੋ ਕਿ ਮੁੰਡੇ ਵਾਲੇ? ਕੁੜੀ ਵਾਲੇ ਵੱਡੇ। ਫਿਰ ਸੌਦਾ ਸ਼ੁਰੂ ਹੁੰਦਾ ਹੈ, ਕਰਤਾਰ ਸਿੰਘ ਚਾਲੀ ਕੁ ਤਾਂ ਭੂਰੇ ਚਾਹੀਦੇ ਆ, ਚਾਲੀ ਕੁ ਛਾਪਾਂ ਚਾਹੀਦੀਆਂ, ਨਾਨੀ ਨੂੰ ਝਮੂਲੀਆਂ ਵਾਲੇ ਕਾਂਟੇ ਚਾਹੀਦੇ ਆ, ਨਾਨੀ ਭਾਵੇਂ ਸਿਵਿਆਂ 'ਚ ਹੀ ਪਈ ਹੋਵੇ। ਇੱਕ ਮੋਟਰਸਾਈਕਲ ਚਾਹੀਦਾ, ਇੱਕ ਰੰਗੀਨ ਟੀਵੀ ਚਾਹੀਦਾ, ਫਰਿੱਜ ਚਾਹੀਦਾ। ਪਰ ਆਪਾਂ ਰੋਕ ਕਰਨ ਤੋਂ ਤਿੰਨ ਦਿਨ ਪਹਿਲਾਂ ਉਹਨਾਂ ਦੇ ਘਰੇ ਪਹੁੰਚਾਉਣੇ ਆ। ਮੈਂ ਤਾਂ ਇੱਕੋ ਹੀ ਗੱਲ ਕਹਿਣਾ ਹੁੰਦਾ, ਇੱਕ ਮੋਟਰਸਾਈਕਲ ਖਰੀਦ ਦੋ ਕਬਾੜੀਆਂ ਤੋਂ ਪੰਦਰਾਂ ਸੋਲਾਂ ਸੌ ਦਾ, ਉਹਨੂੰ ਰੋਗਨ ਨਾਗਨ ਕਰਾ ਕੇ ਪੰਜ ਸੱਤ ਗੁੱਤਾਂ ਜੀਆਂ ਪਿੱਛੇ ਬੰਨ੍ਹ ਦਿਓ, ਪੰਜ ਚਾਰ ਸ਼ੀਸ਼ੇ ਮੂਹਰੇ ਲਵਾ ਦਿਓ, ਮੁੰਡੇ ਵਾਲਿਆਂ ਦੇ ਘਰੇ ਭੇਜ ਦਿਓ। ਜੇ ਤਾਂ ਛੇ ਮਹੀਨਿਆਂ 'ਚ ਮੋਟਰਸਾਈਕਲ ਬਚ ਗਿਆ ਫਿਰ ਤਾਂ ਠੀਕ ਹੈ, ਨਹੀਂ ਤਾਂ ਫਿਰ ਇਕੱਲਾ ਮੋਟਰਸਾਈਕਲ ਹੀ ਗਿਆ, ਘਰ ਤਾਂ ਬਚ ਗਿਆ। ਜੇ ਇਹ ਗੱਲ ਸੁਣ ਕੇ ਰਾਜੀ ਹੋ, ਇਹੋ ਜਿਹੇ ਗੀਤ ਸੁਣ ਕੇ ਰਾਜੀ ਹੋ, ਤਾੜੀ ਮਾਰਿਓ, ਨਹੀਂ ਤਾਂ ਨਾ ਮਾਰਿਓ। ਆ ਜਿਹੜੀਆਂ ਬੀਬੀਆਂ ਨੇ ਤਾੜੀ ਨਹੀਂ ਮਾਰੀ, ਮੈਨੂੰ ਐ ਲੱਗਦਾ ਸੱਸਾਂ ਹੀ ਬਣਨਗੀਆਂ, ਇਹ ਮਾਵਾਂ ਨਹੀਂ ਬਣਦੀਆਂ। ਲੋ ਧਿਆਨ ਦੇਣਾ, ਗੱਲ ਕਹਿਣ ਲੱਗਾ। ਹੋਠੀਆਂ ਨਿੰਦੀਆਂ ਏ ਤਾਈਓ ਏ ਸਮਾਜ ਨੇ, ਬੇੜੀ ਬੱਟੇ ਪਾਏ ਦਾਜ ਦੇ ਰਿਵਾਜ ਨੇ। ਕਦੇ ਧੀ ਨਾ ਦਾਜ ਮੰਗਦੀ, ਹੋ ਕਦੇ ਧੀ ਨਾ ਦਾਜ ਮੰਗਦੀ, ਵੇਲੇ ਖੁਸ਼ੀ ਖੁਸ਼ੀ ਲੈ ਜਾਂਦੀ ਸੋਈ। ਹੋਇਆ ਕੀ ਜੇ ਧੀ ਜੰਮ ਪਈ। ਸਿਰ ਪੁੱਤਾਂ ਦੇ ਜਿੰਨਾ ਕੁ ਖਾਨਦਾਨ ਏ, ਕਿਤੇ ਵੱਧ ਕੇ ਧੀਆਂ ਦਾ ਯੋਗਦਾਨ ਏ, ਕਿਤੇ ਵੱਧ ਕੇ ਧੀਆਂ ਦਾ ਯੋਗਦਾਨ ਏ। ਪਹਿਲਾਂ ਵਾਲੀ ਗੱਲ ਨਾ ਰਹੀ, ਉਹ ਪਹਿਲਾਂ ਵਾਲੀ ਗੱਲ ਨਾ ਰਹੀ, ਧੀ ਤਾਂ ਪੁੱਤ ਦੇ ਬਰੋਬਰ ਹੋਈ। ਹੋਇਆ ਕੀ ਜੇ ਧੀ ਜੰਮ ਪਈ।